ਇਸ ਸਥਾਨ ਤੇ ਕਿਸੇ ਵਕਤ ਤੋਂ ਪਿੱਪਲ ਦਾ ਦਰਖਤ ਸੀ, ਜਿਸ ਪਿੱਪਲ ਦੇ ਦਰਖਤ ਦੇ ਨਾਲ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਵੀ ਜੁੜਦਾ। ਬੜਾ ਮਹੱਤਵਪੂਰਨ ਇਤਿਹਾਸਕ ਦਰਖਤ ਸੀ, ਜੋ ਨਵੀਨੀਕਰਨ ਦੇ ਨਾਮ ਥੱਲੇ ਕੱਟ ਦਿੱਤਾ ਗਿਆ ਇਸ ਥਾਂ ਤੋਂ। ਸੋ ਅੱਜ ਅਸੀਂ ਉਸ ਮਹਾਨ ਪਵਿੱਤਰ ਤੇ ਇਤਿਹਾਸਕ ਸਥਾਨ ਦੇ ਦਰਸ਼ਨ ਕਰਾਉਣ ਲਈ ਤੁਹਾਨੂੰ ਲੈ ਕੇ ਆਏ ਹਾਂ। ਆਓ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ। Nzradiospice ਤੇ ਇੱਕ ਵਾਰ ਫਿਰ ਤੋਂ ਮੈਂ ਕਰਮ ਸੇਖਾ ਤੁਹਾਡਾ ਸਵਾਗਤ ਕਰਦਾ। ਦੋਸਤੋ, ਪੰਜਾਬ ਨੂੰ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ। ਪੰਜਾਬ ਦੇ ਕਣ ਕਣ ਦੇ ਵਿੱਚ ਬਗਾਵਤ, ਵਿਦਰੋਹ ਤੇ ਗਿਆਨ ਨਾਲ ਨਾਲ ਚੱਲਦਾ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪੰਜਾਬ ਦੇ ਪਟਿਆਲਾ ਜ਼ਿਲ੍ਹੇ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਦਾ ਇਤਿਹਾਸ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਨਾਲ ਜੁੜਦਾ। ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਸ਼ਹਾਦਤ ਲਈ ਦਿੱਲੀ ਬੁਲਾਇਆ ਜਾਂਦਾ, ਜਦੋਂ ਦਿੱਲੀ ਵੱਲ ਕੂਚ ਕਰ ਰਹੇ ਹੁੰਦੇ ਆ ਤਾਂ ਰਸਤੇ ਦੇ ਵਿੱਚ ਸੈਫਾਬਾਦ ਦੇ ਵਿੱਚੋਂ ਪੜਾਅ ਕਰਦੇ ਆ। ਉਸ ਪੜਾਅ ਤੇ ਜਦੋਂ ਬੈਠੇ ਹੁੰਦੇ ਆ ਤਾਂ ਉਸ ਵਕਤ ਲਹਿਲ ਪਿੰਡ, ਜਿੱਥੇ ਅੱਜ ਇਹ ਗੁਰਦੁਆਰਾ ਸਥਾਪਿਤ ਹੈ, ਲਹਿਲ ਪਿੰਡ ਦਾ ਇੱਕ ਸ਼ਰਧਾਲੂ ਭਾਗ ਰਾਮ ਜੀ ਗੁਰੂ ਸਾਹਿਬ ਕੋਲ ਜਾਂਦੇ ਆ ਤੇ ਉਹਨਾਂ ਨੂੰ ਆਪਣੇ ਪਿੰਡ ਵਿੱਚ ਚਰਨ ਪਾਉਣ ਲਈ ਗੁਜ਼ਾਰਿਸ਼ ਕਰਦੇ ਆ, ਕਿਉਂਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਉਹ ਬਿਮਾਰੀਆਂ ਤੋਂ ਪੀੜਤ ਸੀ। ਉਹਨਾਂ ਦੀ ਉਹਨਾਂ ਦਾ ਮੰਨਣਾ ਸੀ ਕਿ ਜੇ ਗੁਰੂ ਜੀ ਚਰਨ ਪਾਉਣਗੇ ਤਾਂ ਸਾਡੇ ਪਿੰਡ ਦੇ ਲੋਕਾਂ ਨੂੰ ਜਿੱਥੇ ਗਿਆਨ ਮਿਲੂਗਾ, ਜਿੱਥੇ ਸਿੱਖ ਲਹਿਰ ਦਾ ਗਿਆਨ ਮਿਲੂ, ਉੱਥੇ ਨਾਲ ਦੀ ਨਾਲ ਦੁੱਖਾਂ ਤੋਂ ਨਿਵਾਰਨ ਵੀ ਹੋਊ। ਸੋ ਗੁਰੂ ਜੀ ਉਹਨਾਂ ਦੀ ਮੰਗ ਤੇ ਕਹਿਣ ਤੇ ਇੱਥੇ ਆਉਂਦੇ ਆ, ਚਰਨ ਪਾਉਂਦੇ ਆ। ਕਿਹਾ ਜਾਂਦਾ ਕਿ ਇਸ ਥਾਂ ਤੇ ਪਿੱਪਲ ਦਾ ਦਰਖਤ ਸੀ, ਉਸ ਪਿੱਪਲ ਦੇ ਦਰਖਤ ਥੱਲੇ ਬੈਠਦੇ ਆ ਤੇ ਨਾਲ ਛੱਪੜ ਸੀ, ਉਹ ਛੱਪੜ ਦੇ ਕੰਢੇ ਬੈਠ ਕੇ ਉਹ ਪ੍ਰਵਚਨ ਕਰਦੇ ਆ, ਗੁਰੂ ਦੇ ਗਿਆਨ ਨਾਲ ਸੰਗਤਾਂ ਨੂੰ ਜੋੜਦੇ ਆ। ਤੇ ਇਸੇ ਕਰਕੇ ਅੱਜ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਅੱਜ ਵੀ ਲੋਕ ਆਪਣੇ ਦੁੱਖਾਂ ਦੇ ਨਿਵਾਰਨ ਦੀ ਆਸ ਲੈ ਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਆ। ਬਸੰਤ ਨੂੰ ਵੱਡਾ ਮੇਲਾ ਭਰਦਾ, ਤਕਰੀਬਨ ਚਾਰ ਚਾਰ ਘੰਟੇ ਬਾਅਦ ਲੋਕਾਂ ਨੂੰ ਦਰਸ਼ਨ ਕਰਨ ਦੇ ਮੌਕੇ ਮਿਲਦੇ ਆ। ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਉਸ ਥਾਂ ਤੇ ਬਿਰਾਜਮਾਨ ਆ ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਬੈਠ ਕੇ ਉਸ ਵਕਤ ਪ੍ਰਵਚਨ ਕੀਤਾ। ਇਸ ਤੋਂ ਬਿਨਾਂ ਇੱਕ ਇਤਿਹਾਸਕਾਰ ਵੱਲੋਂ ਅਲੱਗ ਤੋਂ ਉਹਨਾਂ ਨੇ ਇਸ ਸਥਾਨ ਦਾ ਇਤਿਹਾਸ ਦੱਸਿਆ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਬਾ- ਕਾਫੀ ਸਾਲਾਂ ਬਾਅਦ ਜਦੋਂ ਅੰਗਰੇਜ਼ਾਂ ਦਾ ਰਾਜ ਇੱਥੇ ਹੋ ਜਾਂਦਾ, ਅੰਗਰੇਜ਼ ਆਫੀਸਰ ਪਟਿਆਲਾ ਰਾਸ- ਰਿਆਸਤ ਦੇ ਰਾਜੇ ਦੇ ਕੋਲ ਇਹ ਮਿਲਣ ਲਈ ਆਉਂਦਾ ਤਾਂ ਇੱਥੋਂ ਦੇ ਜਿਹੜੇ ਸਿੱਖ ਸ਼ਰਧਾਲੂ ਨੇ ਉਹਨਾਂ ਦਾ ਵਿਰੋਧ ਕਰਦੇ ਆ। ਵਿਰੋਧ ਕਰਨ ਲਈ ਉਸੇ ਪਿੱਪਲ ਦੇ ਦਰਖਤ ਦੇ ਥੱਲੇ ਇਕੱਠੇ ਹੁੰਦੇ ਆ ਤੇ ਇਕੱਠੇ ਹੋ ਕੇ ਉਸ ਦੀ ਬਗਾਵਤ ਕਰਨੀ ਸ਼ੁਰੂ ਕਰ ਦਿੰਦੇ ਆ, ਉਸ ਦੇ ਖਿਲਾਫ ਵਿਚਾਰ ਵਿੱਚ ਚਰਚਾ ਕਰਨੀ ਸ਼ੁਰੂ ਕਰ ਦਿੰਦੇ ਆ। ਇਸ ਤੇ ਜਿਹੜੀਆਂ ਰਾਜਾਸ਼ਾਹੀ ਫੌਜਾਂ ਨੇ ਉਹਨਾਂ ਨੂੰ ਆ ਕੇ ਕੁਚਲ ਦਿੰਦੀਆਂ ਨੇ। ਸੱਤਰ ਦੇ ਕਰੀਬ ਜਿੱਥੇ ਸਿੱਖ ਨੇ ਸ਼ਹਾਦਤ ਦੇ ਦਿੰਦੇ ਆ ਤੇ ਉਹਨਾਂ ਸਿੱਖਾਂ ਨੂੰ ਚੱਕ ਕੇ ਉਸ ਸਰੋਵਰ ਦੇ ਵਿੱਚ ਸਿੱਟ ਦਿੱਤਾ ਜਾਂਦਾ।
ਇਹ ਮਾਨਤਾ ਵੀ ਇੱਕ ਇਤਿਹਾਸਕਾਰ ਵੱਲੋਂ ਇਸ ਸਥਾਨ ਦੇ ਨਾਲ ਜੋੜੀ ਜਾਂਦੀ ਹੈ। ਸੋ ਅੱਜ ਅਸੀਂ ਉਸ ਮਹਾਨ ਪਵਿੱਤਰ ਤੇ ਇਤਿਹਾਸਕ ਸਥਾਨ ਦੇ ਦਰਸ਼ਨ ਕਰਾਉਣ ਲਈ ਤੁਹਾਨੂੰ ਲੈ ਕੇ ਆਏ ਹਾਂ। ਆਓ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ। ਕਥਾਵਾਚਕ ਪ੍ਰਿਤਪਾਲ ਸਿੰਘ ਜੀ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ ਕਿ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੀ ਦਾ ਇਤਿਹਾਸ ਕੀ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅਸੀਂ ਜਾਣਨਾ ਚਾਹਾਂਗੇ ਕਿ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ ਜੀ, ਇਤਿਹਾਸਕ ਮਹੱਤਤਾ ਕੀ ਹੈ?
ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਜੋ ਤਿਲਕ ਜੰਜੂ ਦੇ ਰਾਖੇ ਕਹੇ ਜਾਂਦੇ ਆ, ਜਿਨ੍ਹਾਂ ਬਾਬਤ ਗੁਰੂ ਕਲਗੀਧਰ ਜੀ ਨੇ ਬਚਨ ਲਿਖੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕਿੰਨੋ ਵੱਡੋ ਕੱਲੂ ਨਾ ਸਾਕਾ। ਗੁਰਦੇਵ ਜੀ ਦੀਆਂ ਦੋ ਫੇਰੀਆਂ ਨੇ ਮਾਲਵੇ ਦੇ ਇਲਾਕੇ ਦੀਆਂ। ਪਹਿਲੀ ਫੇਰੀ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਪਟਨਾ ਸਾਹਿਬ ਨੂੰ ਗਏ ਨੇ, ਜਿਹਦੇ ਬਾਬਤ ਕਲਗੀਧਰ ਜੀ ਨੇ ਬਚਨ ਕੀਤਾ, ਮੁਰਖ ਪੂਰਬ ਕੇਸ ਬਿਆਨਾ ਭਾਂਤ ਭਾਂਤ ਕੇ ਤੀਰਥ ਨਾ।
ਹੂੰ
ਪੂਰਬ ਦੀ ਯਾਤਰਾ ਦੇ ਦੌਰਾਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਨੌਵੇਂ ਪਾਤਸ਼ਾਹ ਜੀ ਮਹਾਰਾਜ ਜੀ ਸਮੇਤ ਪਰਿਵਾਰ ਇਸ ਸਥਾਨ ਤੇ ਗੁਰਦੁਆਰਾ ਬਹਾਦਰਗੜ੍ਹ ਸਾਹਿਬ ਪਹਿਲਾਂ ਉਤਰੇ ਸਨ। ਉੱਥੋਂ ਫਿਰ ਇਸ ਸਥਾਨ ਤੇ, ਉਦੋਂ ਪਟਿਆਲਾ ਸ਼ਹਿਰ ਨਹੀਂ ਸੀ ਵਸਿਆ, ਲਹਿਲ ਪਿੰਡ ਸੀ, ਉਹਦੀ ਜ਼ਮੀਨ ਦੇ ਵਿੱਚ ਮਹਾਰਾਜ ਜੀ ਨੇ ਉਤਾਰਾ ਕੀਤਾ। ਲਹਿਲ ਪਿੰਡ ਦੇ ਰਹਿਣ ਵਾਲੀ ਸੰਗਤ ਨੇ, ਜਿਨ੍ਹਾਂ ਵਿੱਚੋਂ ਭਾਗ ਰਾਮ ਜੀ ਨੇ ਬੇਨਤੀ ਕੀਤੀ, ਮਹਾਰਾਜ ਸਾਡੇ ਨਗਰ 'ਚ ਬਿਮਾਰੀ ਹੈ, ਮਹਾਂਮਾਰੀ ਹੈ, ਜੋ ਪਾਵਨ ਸਰੋਵਰ ਹੈ ਉਹਦੇ 'ਚ ਗੁਰਦੇਵ ਨੇ ਪਹਿਲਾਂ ਤਾਲ ਸੀ ਚਰਨ ਪਾ ਕੇ ਬਚਨ ਕੀਤਾ, ਜਿਹੜਾ ਇੱਥੇ ਇਸ਼ਨਾਨ ਕਰੇਗਾ ਉਹਦੇ ਦੁੱਖਾਂ ਦੀ ਨਿਵਰਤੀ ਹੋਵੇਗੀ।
ਹੂੰ
ਸੋ ਨੌਵੇਂ ਪਾਤਸ਼ਾਹ ਜੀ ਦੇ ਪਾਵਨ ਸਥਾਨ ਚਰਨਾਂ ਨੂੰ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਇਤਿਹਾਸ ਹੈ ਇੱਥੋਂ ਦਾ। ਔਰ ਬਸੰਤ ਪੰਚਮੀ ਵਾਲੇ ਦਿਨ ਸਤਿਗੁਰੂ ਜੀ ਨੇ ਇੱਥੇ ਚਰਨ ਪਾਏ। ਜੋ ਸਾਲਾਨਾ ਜੋੜ ਮੇਲੇ ਇਸ ਸਥਾਨ ਤੇ ਮਨਾਏ ਜਾਂਦੇ, ਉਹ ਬਸੰਤ ਪੰਚਮੀ ਤੇ ਮਨਾਏ ਜਾਂਦੇ। ਔਰ ਹਰ ਮਹੀਨੇ ਪੰਚਮੀ ਦੇ ਜੋੜ ਮੇਲਿਆਂ ਤੇ ਦੀਵਾਨ ਸਜਦੇ ਨੇ, ਰਾਗੀ ਢਾਡੀ ਸਿੰਘ ਮਹਾਰਾਜ ਜੀ ਦਾ ਜਸ ਗਾਇਨ ਕਰਦੇ, ਔਰ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਬਸੰਤ ਪੰਚਮੀ ਤੇ ਹੋਰ ਵੀ ਰੂਟੀਨ ਦੇ ਦਿਨਾਂ ਦੇ ਵਿੱਚ ਇਸ ਸਥਾਨ ਤੇ ਹਾਜ਼ਰੀਆਂ ਭਰਦੀਆਂ ਨੇ ਔਰ ਨੌਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ। ਦੂਸਰਾ ਸਥਾਨ ਪਟਿਆਲੇ ਸ਼ਹਿਰ ਦੇ ਵਿੱਚ ਇਸੇ ਸਥਾਨ ਨਾਲ ਅਟੈਚ ਹੈ ਗੁਰਦੁਆਰਾ ਮੋਤੀ ਬਾਗ ਸਾਹਿਬ। ਜਦੋਂ ਗੁਰਦੇਵ ਸ਼ਹੀਦੀ ਪ੍ਰਾਪਤ ਕਰਨ ਗਏ ਨੇ, ਫਿਰ ਦੂਸਰੀ ਵਾਰ ਮਹਾਰਾਜ ਜੀ ਨੇ ਗੁਰਦੁਆਰਾ ਮੋਤੀ ਬਾਗ ਸਾਹਿਬ ਜਿਹੜਾ ਸੀ ਆਪਣਾ ਉਹ ਦੁਪਹਿਰ ਦਾ ਸਮਾਂ ਉੱਥੇ ਬਤੀਤ ਕੀਤਾ ਸੀ। ਇਹ ਦੋ ਇਤਿਹਾਸਕ ਸਥਾਨ ਪਟਿਆਲੇ ਸ਼ਹਿਰ ਦੇ ਅੰਦਰ ਨੇ।
ਬਾਬਾ ਜੀ, ਇੱਕ ਇੱਥੇ ਪਿੱਪਲ ਦਾ ਦਰਖਤ ਮੌਜੂਦ ਸੀ।
ਆ ਬੋਹੜ ਦਾ ਦਰਖਤ ਸੀਗਾ ਪਹਿਲਾਂ, ਉਹਦੇ ਥੱਲੇ ਉਹ ਹੁਕਮਨਾਮਾ ਜੋ ਨੌਵੇਂ ਪਾਤਸ਼ਾਹ ਦਾ ਇੱਥੇ ਮੌਜੂਦ ਹੈ, ਉਹਦੇ ਦਰਸ਼ਨ ਆਪ ਜੀ ਕਰਾਓ ਸੰਗਤ ਨੂੰ।
ਹੂੰ
ਉਸ ਹੁਕਮਨਾਮੇ ਦੇ ਬੋਹੜ ਦੇ ਥੱਲੇ ਮਹਾਰਾਜ ਜੀ ਦੇ ਬੈਠਣ ਦਾ ਬਚਨ ਲਿਖਿਆ ਹੋਇਆ, ਨੌਵੇਂ ਪਾਤਸ਼ਾਹ ਦਾ ਹੱਥਾਂ ਦਾ ਲਿਖਿਆ ਹੁਕਮਨਾਮਾ ਉਹ ਇੱਥੇ ਸੁਸ਼ੋਭਿਤ ਹੈ। ਪਰ ਜਦੋਂ ਕਾਰ ਸੇਵਾ ਹੋਈ, ਸਥਾਨ ਬਣਾਇਆ ਗਿਆ, ਨਵੀਨੀਕਰਨ ਹੋਇਆ, ਉਦੋਂ ਉਹ ਬੋਹੜ ਦਾ ਦਰਖਤ ਜਿਹੜਾ ਸੀ ਉਹ ਕੱਟ ਦਿੱਤਾ ਗਿਆ। ਵੈਸੇ ਇਤਿਹਾਸਕ ਯਾਦਗਾਰਾਂ, ਇਤਿਹਾਸਕ ਨਿਸ਼ਾਨੀਆਂ ਜਿਹੜੀਆਂ ਨੇ ਉਹ ਸਾਂਭਣੀਆਂ ਚਾਹੀਦੀਆਂ ਨੇ।
ਵੈਸੇ ਇਤਿਹਾਸਕ ਯਾਦਗਾਰ ਸੀ।
ਚਲੋ ਹੁਣ ਸੰਗਤ ਵਿੱਚ ਚੇਤਨਤਾ ਆ ਗਈ ਹੈ, ਤੇ ਸਾਂਭਣੀਆਂ ਚਾਹੀਦੀਆਂ ਨੇ।
ਹੂੰ। ਉਹ ਕੁਤਾਹੀ ਹੋਈ ਹੈ ਜੇ ਆਪਾਂ ਦੇਖਿਆ ਜਾਈਏ, ਜੇ ਦਰਖਤ ਨੂੰ ਕੱਟਿਆ ਗਿਆ।
ਇਹ ਵੀ ਕਹਿ ਲਓ ਜਾਂ ਉਦੋਂ ਅਵੇਸਲਾਪਨ ਕਹਿ ਸਕਦੇ ਆ ਜਾਂ ਕੋਈ ਇਸ ਪਾਸੇ ਜਾਗਰੂਕਤਾ, ਬਹੁਤ ਸਥਾਨ ਉਦੋਂ ਚਮਕੌਰ ਦੀ ਗੜ੍ਹੀ ਹੈ ਜਾਂ ਠੰਡਾ ਬੁਰਜ, ਇੱਦਾਂ ਦੇ ਬਹੁਤ ਸਥਾਨ ਪੁਰਾਤਨ ਸੀਗੇ।
ਜਾਗਰੂਕਤਾ ਦੀ ਕਮੀ ਕਹਿ ਸਕਦੇ।
ਜਦੋਂ ਨਵੀਨੀਕਰਨ ਹੋਇਆ, ਉਹ ਸਮਾਪਤ ਕਰ ਦਿੱਤੇ ਗਏ।
ਹਾਂ। ਤੇ ਬਾਬਾ ਜੀ, ਇੱਕ ਇਤਿਹਾਸਕਾਰ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਵੀ ਜਦੋਂ ਅੰਗਰੇਜ਼ਾਂ ਦਾ ਰਾਜ ਆਉਂਦਾ ਇੱਥੇ, ਤਾਂ ਅੰਗਰੇਜ਼ਾਂ ਦੇ ਰਾਜ ਵੇਲੇ
ਹਾਂ, ਸ਼ਹੀਦ ਬਾਬਾ ਹਨੂਮਾਨ ਸਿੰਘ ਜੀ ਮਹਾਂਪੁਰਖ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਸੱਤਵੇਂ ਜਥੇਦਾਰ ਸੀ।
ਹਾਂਜੀ ਹਾਂਜੀ।
ਉਹ ਮੁੱਦਕੀ ਦੇ ਜੰਗ ਤੋਂ ਲੜਦਿਆਂ ਇੱਥੇ ਆਏ ਸੀਗੇ।
ਅੱਛਾ।
ਪਟਿਆਲੇ ਦੇ ਰਾਜੇ ਨੇ ਉਹਨਾਂ ਤੇ ਫਿਰ ਅੰਗਰੇਜ਼ਾਂ ਦੇ ਨਾਲ ਉਹਦੀ ਸੰਧੀ ਸੀ ਤੇ ਉਹਨੇ ਹਮਲਾ ਕੀਤਾ, ਇੱਥੇ ਕਾਫੀ ਸਿੰਘ ਸ਼ਹੀਦ ਹੋਏ।
ਹੂੰ। ਹੂੰ।
ਬਾਬਾ ਹਨੂਮਾਨ ਸਿੰਘ ਇੱਥੋਂ ਲੜਦਿਆਂ ਬਾਬਾ ਸਿੰਘ ਬਗੀਚੀ ਹੈ ਇੱਥੇ, ਉੱਥੋਂ ਹੁੰਦਿਆਂ ਹੋਇਆਂ ਫਿਰ ਰਾਜਪੁਰੇ ਤੋਂ ਆਇਆ ਹੁੰਦਾ ਸਿੰਘ ਸ਼ਹੀਦਾਂ ਸਥਾਨ ਹੈ ਸੁਹਾਣਾ, ਉੱਥੇ ਜਾ ਕੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ।
ਸੋਹਾਣਾ ਸਾਹਿਬ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੀ ਦੇ ਇਤਿਹਾਸ ਬਾਰੇ ਗਿਆਨੀ ਪ੍ਰਿਤਪਾਲ ਸਿੰਘ ਜੀ ਉਹਨਾਂ ਨੇ ਵੀ ਦੱਸਿਆ ਕਿ ਇੱਥੇ ਬੋਹੜ ਦਾ ਦਰਖਤ ਸੀ, ਜਿਸ ਦਰਖਤ ਦੇ ਨੀਚੇ ਬੈਠ ਕੇ ਗੁਰੂ ਤੇਗ ਬਹਾਦਰ ਜੀ ਹੁਕਮਨਾਮਾ ਲਿਖਦੇ ਆ ਤੇ ਸੰਗਤਾਂ ਨੂੰ ਗੁਰੂ ਦੀ ਬਾਣੀ ਬਾਰੇ ਜਾਣੂ ਕਰਾਉਂਦੇ ਆ। ਉਸ ਬੋਹੜ ਦੇ ਦਰਖਤ ਨੂੰ ਕੱਟ ਦਿੱਤਾ ਗਿਆ ਨਵੀਨੀਕਰਨ ਦੇ ਸਮੇਂ ਦੇ ਦਰਮਿਆਨ, ਜਦੋਂ ਨਵੀਨੀਕਰਨ ਕੀਤਾ ਗਿਆ। ਔਰ ਇਹ ਉਹ ਸਰੋਵਰ ਸੀ ਜਿਸ ਸਰੋਵਰ ਦੇ ਵਿੱਚ ਚਰਨ ਪਾ ਕੇ ਗੁਰੂ ਤੇਗ ਬਹਾਦਰ ਜੀ ਨੇ ਸੰਗਤਾਂ ਨੂੰ ਦੁੱਖ ਨਿਵਾਰਨ ਲਈ ਪਾਣੀ ਨੂੰ ਪਵਿੱਤਰ ਕੀਤਾ। ਇਹ ਉਹ ਪਵਿੱਤਰ ਸਰੋਵਰ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਦਾ। ਜਿਹੜੀਆਂ ਮਾਨਤਾਵਾਂ ਅੱਜ ਵੀ ਇਸ ਗੁਰਦੁਆਰਾ ਸਾਹਿਬ ਨਾਲ ਜੁੜੀਆਂ ਹੋਈਆਂ ਨੇ, ਲੋਕ ਬਸੰਤ ਦੇ ਮੇਲੇ 'ਚ ਇਸ ਪਵਿੱਤਰ ਸਥਾਨ ਤੇ ਨਹਾਉਣ ਕਰਨਾ, ਦਰਸ਼ਨ ਕਰਨਾ ਜ਼ਰੂਰੀ ਸਮਝਦੇ ਨੇ। ਕਾਫੀ ਮੱਛੀਆਂ ਵੀ ਇਸ ਸਰੋਵਰ ਦੇ ਵਿੱਚ ਪਾਲੀਆਂ ਗਈਆਂ ਨੇ। ਇਤਿਹਾਸ ਨੂੰ ਸਾਂਭਣ ਦੇ ਵਿੱਚ ਕਿਤੇ ਨਾ ਕਿਤੇ ਕਮੀਆਂ ਸਰਕਾਰਾਂ ਵੱਲੋਂ ਵੀ ਰਹਿ ਜਾਂਦੀਆਂ ਨੇ, ਕਿਤੇ ਨਾ ਕਿਤੇ ਕਮੀਆਂ ਉਹ ਧਾਰਮਿਕ ਆਗੂ ਜਾਂ ਜਿਨ੍ਹਾਂ ਨੂੰ ਜੁੰਮਾ ਸੌਂਪਿਆ ਗਿਆ ਕਿ ਉਹ ਇਤਿਹਾਸ ਨੂੰ ਸਾਂਭਣ, ਉਹਨਾਂ ਤੋਂ ਵੀ ਰਹਿ ਜਾਂਦੀਆਂ ਨੇ। ਜਿੱਥੇ ਬਿਲਡਿੰਗ ਬਣਾਈ ਗਈ ਹੈ, ਇਸ ਸਥਾਨ ਤੇ ਕਿਸੇ ਵਕਤ ਉਹ ਪਿੱਪਲ ਦਾ ਦਰਖਤ ਸੀ, ਜਿਸ ਪਿੱਪਲ ਦੇ ਦਰਖਤ ਦੇ ਨਾਲ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਵੀ ਜੁੜਦਾ। ਅੰਗਰੇਜ਼ ਆਫੀਸਰਸ ਦਾ ਵਿਰੋਧ ਕਰਨ ਲਈ ਸਿੱਖ ਸੰਗਤਾਂ ਜਦੋਂ ਜੁੜਦੀਆਂ ਸੀ, ਉਹਨਾਂ ਦਾ ਉੱਥੇ ਸ਼ਹਾਦਤ ਹੁੰਦੀ ਆ। ਜਦੋਂ ਅੰਗਰੇਜ਼ਾਂ ਦਾ ਵਿਰੋਧ ਕਰਦੇ ਆ ਤਾਂ ਰਾਜਾਸ਼ਾਹੀ ਫੌਜਾਂ ਵੱਲੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ। ਬੜਾ ਮਹੱਤਵਪੂਰਨ ਇਤਿਹਾਸਕ ਦਰਖਤ ਸੀ ਜੋ ਨਵੀਨੀਕਰਨ ਦੇ ਨਾਮ ਥੱਲੇ ਕੱਟ ਦਿੱਤਾ ਗਿਆ ਇਸ ਥਾਂ ਤੋਂ। ਸੋ ਤੁਸੀਂ ਦਰਸ਼ਨ ਕੀਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੀ ਦੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਤਿਹਾਸਕ ਥਾਵਾਂ ਜਿਹੜੀਆਂ ਗੁਰੂ ਸਿੱਖ ਲਹਿਰ ਨਾਲ ਜੁੜੀਆਂ ਹੋਈਆਂ ਨੇ, ਗੁਰੂਆਂ ਪੀਰਾਂ ਨਾਲ ਜੁੜੀਆਂ ਹੋਈਆਂ ਨੇ, ਉਹਦੇ ਦਰਸ਼ਨ ਤੁਹਾਨੂੰ ਕਰਾਉਂਦੇ ਰਹਾਂਗੇ। ਇੱਕ ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ ਇਸ ਵੀਡੀਓ ਨੂੰ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਇਤਿਹਾਸਕ ਜਾਣਕਾਰੀਆਂ ਪਹੁੰਚ ਸਕਣ।